ਸ਼ਰੇਆਮ ਮੈਂ ਸਫਦਰਜੰਗ ਹਸਪੀਟਲ ਗਿਆ ਦਿੱਲੀ, ਉੱਥੇ ਪਤਾ ਲੱਗਿਆ ਵੀ ਦੋ ਦੋ ਦਿਨ ਦੇ ਬੱਚਿਆਂ ਨੂੰ ਗੈਸ ਬੋਇਲਰਸ ਤੇ ਰੱਖ ਕੇ ਸਾੜਿਆ ਗਿਆ। ਲੇਡੀਜ਼ ਮਿਲੀਆਂ ਜਿਹੜੀਆਂ ਕਹਿ ਉਹਦੇ ਦੋਵੇਂ ਹੱਥ ਨਹੀਂ ਸੀ। ਮੈਂ ਕਿਹਾ ਤੇਰੇ ਦੋਵੇਂ ਹੱਥ ਕਿਉਂ ਨਹੀਂ ਹੈ?
ਹੂੰ
ਕਹਿੰਦੀ ਮੇਰੇ ਮੈਨੂੰ ਦਰਵਾਜ਼ੇ ਦੇ ਨਾਲ ਮੇਰੇ ਦੋਵੇਂ ਹੱਥ ਠੋਕ ਮਤਲਬ ਉੱਥੇ ਬੰਨ੍ਹ ਕੇ, ਕਹਿੰਦੀ ਜੀ ਮੇਰੇ ਸਾਹਮਣੇ ਮੇਰੀ ਭੈਣ ਦਾ ਬਲਾਤਕਾਰ ਕੀਤਾ ਤੇ ਮੇਰੇ ਛੋਟੇ ਜਿਹੇ ਭਰਾ ਨੂੰ ਅੱਠ ਸਾਲਾਂ ਦੇ ਨੂੰ ਗਲ ਗਲ 'ਚ ਟਾਇਰ ਪਾ ਕੇ ਉਸਨੂੰ ਸਾੜ ਗਏ। ਗੱਲ ਤਾਂ ਇਹ ਹੈ ਵੀ ਸਾਨੂੰ ਸ਼ਰਮ ਆਉਂਦੀ ਹੈ, ਸਾਡੀ ਕਮਿਊਨਿਟੀ ਤੇ ਇੰਨਾ ਤਸ਼ੱਦਦ ਹੋ ਗਿਆ ਤੇ ਸਾਡੇ ਸਿਰ ਤੋਂ ਜੂੰ ਨਾ ਸਰਕੀ।
ਹੂੰ
ਅੱਜ ਸਾਨੂੰ ਆਪਣੇ ਇਤਿਹਾਸ ਤੋਂ ਤੋੜ ਦਿੱਤਾ ਗਿਆ, ਸਾਨੂੰ ਦੱਸ ਦਿੱਤਾ ਗਿਆ ਮੋਟੀਵੇਸ਼ਨਲ ਸਪੀਕਰ ਬਣਨਾ ਕਿ ਤੁਸੀਂ ਮੋਟੀਵੇਟ ਕਰੋ।
ਹੂੰ
ਅਸੀਂ ਮੋਟੀਵੇਟ ਕਿਸ ਕਰਕੇ ਕਰਦੇ ਹਾਂ? ਪਿਆਰ ਦੀ ਗੱਲ ਕਰਦੇ ਹਾਂ। ਅਸੀਂ ਕਹਿੰਦੇ ਹਾਂ ਵੀ ਰਿਲੇਸ਼ਨਸ਼ਿਪ ਰੱਖੋ ਜੀ, ਇਹ ਕਰੋ ਉਹ ਕਰੋ, ਤੁਹਾਡੇ ਨਾਲ ਸੱਚਾ ਨਿਭਾਏਗਾ।
ਹੂੰ
ਅਸੀਂ ਕਿਉਂ ਨਹੀਂ ਗੱਲ ਕਰਦੇ ਵੀ ਰਿਲੇਸ਼ਨਸ਼ਿਪ ਉਹ ਨਹੀਂ ਹੈ ਜਿਹੜਾ ਦੋ ਤਿੰਨ ਦਿਨ ਰਹੇ, ਰਿਲੇਸ਼ਨਸ਼ਿਪ ਉਹ ਹੈ ਜਿਹੜਾ ਭਾਈ ਮਰਦਾਨਾ ਨੇ ਗੁਰੂ ਨਾਨਕ ਦੇ ਨਾਲ ਨਿਭਾਇਆ ਹੈ। ਚੁਰੰਜਾ ਸਾਲ ਨਿਸ਼ਕਾਮ ਰਬਾਬ ਵਜਾਈ ਹੈ ਤੇ ਗੁਰੂ ਨਾਨਕ ਸਾਹਿਬ ਭਾਈ ਮਰਦਾਨਾ ਤੋਂ ਬਾਅਦ ਕਦੇ ਉਦਾਸੀ ਤੇ ਨਹੀਂ ਗਏ। ਦੇਖੋ ਗੱਲ ਇਹ ਹੈ ਵੀ ਜਿਹੜੇ ਗੁਰੂ ਕਹਿ ਰਹੇ ਨੇ ਨਾ ਕੋਈ ਹਿੰਦੂ ਨਾ ਮੁਸਲਮਾਨ, ਉਹ ਕਹਿੰਦੇ ਨੇ ਜਦੋਂ ਉਹਨਾਂ ਨੂੰ ਪੁੱਛਿਆ ਕਿ ਮੁਸਲਮਾਨ ਵੱਡਾ ਹੈ ਕਿ ਹਿੰਦੂ ਵੱਡਾ ਹੈ, ਤੇ ਗੁਰੂ ਨਾਨਕ ਪਾਤਸ਼ਾਹ ਕੀ ਕਹਿ ਰਹੇ ਨੇ?
ਹੂੰ ਹੂੰ ਹੂੰ
ਸ਼ੁਭ ਅਮਲਾ ਬਾਝੋ ਦੋਵੇਂ ਰੋਈ, ਕਿ ਜੇ ਦੋਵਾਂ ਦੇ ਚੰਗੇ ਕਰਮ ਨਹੀਂ ਹੈ ਤੇ ਜੇ ਦੋਵਾਂ ਦੇ ਦੋਵੇਂ ਮਾੜੇ ਕਰਮ ਕਰ ਰਹੇ ਨੇ ਤੇ ਦੋਵੇਂ ਹੀ ਰੋਣਗੇ। ਜੋ ਤੋ ਪ੍ਰੇਮ ਖਿਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨ ਕੀਜੈ।
ਹੂੰ
ਕਿਹਦੀ ਬਾਣੀ ਹੈ? ਅੱਧੇ ਤੋਂ ਵੱਧ ਲੋਕ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਾਣੀ ਦੱਸਣਗੇ।
ਜੀ ਹੂੰ ਹੂੰ
ਲੋਕ ਮੰਗਦੇ ਨੇ, ਅੱਜ ਕੱਲ੍ਹ ਅਸੀਂ ਬਾਬਿਆਂ ਕੋਲ ਜਾਂਦੇ ਹਾਂ, ਕੀ ਕਹਿੰਦੇ ਨੇ? ਤੈਨੂੰ ਪੁੱਤਰਾਂ ਦੀ ਦਾਤ ਦੇਵੇ ਰੱਬ, ਤੈਨੂੰ ਖੁਸ਼ ਰੱਖੇ, ਕੈਨੇਡਾ ਭੇਜੇ, ਅਮਰੀਕਾ ਭੇਜੇ।
ਹੂੰ
ਗੁਰੂ ਨਾਨਕ ਸਾਹਿਬ ਕੋਲ ਲੋਕ ਜਾਂਦੇ ਸੀ ਤੇ ਗੁਰੂ ਨਾਨਕ ਮਹਾਰਾਜ ਇੱਕੋ ਦਾਤ ਦਿੰਦੇ ਸੀ, ਸਤ ਕਰਤਾਰ ਚਿੱਤ ਆਵੇ। ਉਹ ਸੱਚਾ ਕਰਤਾਰ ਹੀ ਚਿੱਤ ਆਵੇ ਤੇ ਜਿਸ ਵਕਤ ਉਹ ਕਰਤਾਰ ਚਿੱਤ ਆਊਗਾ ਤੇ ਉਸ ਕਰਤਾਰ ਦੀ ਜਿਹੜੀ ਕਿਰਪਾ ਤੁਹਾਡੇ ਤੇ ਹੋਊਗੀ, ਮੈਨੂੰ ਲੱਗਦਾ ਦੁਨੀਆ ਵਿੱਚ ਤੁਹਾਨੂੰ ਹਰ ਖੁਸ਼ੀ ਮਿਲ ਜਾਏਗੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਦੋਸਤ Rajdeep Singh ਤੇ ਐਸ ਐਮ ਟੀ ਵੀ ਦੇ ਪੋਡਕਾਸਟ ਦੇ ਵਿੱਚ ਤੁਹਾਡਾ ਸਵਾਗਤ ਹੈ। ਮੇਰੀ ਹਰ ਵਾਰ ਕੋਸ਼ਿਸ਼ ਰਹਿੰਦੀ ਹੈ ਕਿ ਤੁਹਾਨੂੰ ਕਿਸੇ ਖਾਸ ਤੇ ਨਵੇਂ ਮਹਿਮਾਨ ਦੇ ਨਾਲ ਮਿਲਾਈਏ, ਕੁਝ ਨਵੇਂ ਮੁੱਦਿਆਂ ਦੇ ਉੱਤੇ, ਕੁਝ ਇਨਫੋਰਮੇਸ਼ਨ ਦੇ ਉੱਤੇ ਗੱਲਬਾਤ ਕੀਤੀ ਜਾਵੇ ਜਾਂ ਜਿਹੜੇ ਕਰੰਟ ਇਸ਼ੂ ਹੁੰਦੇ ਆ ਉਹਨਾਂ ਦੇ ਉੱਤੇ ਗੱਲਬਾਤ ਕੀਤੀ ਜਾਵੇ। ਅੱਜ ਇੱਕ ਅਜਿਹੇ ਮਹਿਮਾਨ ਦੇ ਨਾਲ ਮੁਲਾਕਾਤ ਕਰਾਂਗੇ, ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲੂਗਾ, ਮੈਨੂੰ ਵੀ ਤੇ ਤੁਹਾਨੂੰ ਵੀ। ਉਮਰ ਛੋਟੀ ਆ ਪਰ ਤਜਰਬਾ ਬਹੁਤ ਵੱਡਾ, ਰਿਕਾਰਡ ਬਹੁਤ ਕਾਇਮ ਕੀਤੇ ਨੇ ਉਹਨਾਂ ਨੇ। ਗੱਲਬਾਤ ਕਰਦੇ ਹਾਂ, ਸਿੱਧਾ ਚੱਲਦੇ ਹਾਂ। ਸਮੇਂ ਦਾ ਆਪਾਂ ਜਿਹੜਾ ਕਹਿੰਦੇ ਹੁੰਦੇ ਆ ਸਮਾਂ ਬਹੁਤ ਕੀਮਤੀ ਹੁੰਦਾ ਤੇ ਉਹਦਾ ਆਪਾਂ ਵਿਅਰਥ ਨਹੀਂ ਕਰਦੇ ਉਹਨੂੰ, ਤੇ ਆਪਾਂ ਸਿੱਧੀ ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਿਮਰ ਸਿੰਘ ਜੀ, ਕੀ ਹਾਲ ਚਾਲ? ਠੀਕ ਠਾਕ ਹੋ?
ਕਿਰਪਾ ਗੁਰੂ ਸਾਹਿਬ ਜੀ ਦੀ।
ਕਿਰਪਾ ਗੁਰੂ ਸਾਹਿਬ ਦੀ, ਕਿਰਪਾ ਬਹੁਤ ਆ ਗੁਰੂ ਸਾਹਿਬ ਦੀ ਤੁਹਾਡੇ ਤੇ।
ਜੀ ਨਹੀਂ, ਸਾਰਿਆਂ ਤੇ ਹੀ ਹੁੰਦੀ ਹੈ, ਗੱਲ ਇਹ ਹੈ ਉਸਨੂੰ ਵਿਚਾਰ ਕੇ ਆਪਣੀ ਲਾਈਫ ਦੇ ਵਿੱਚ ਫੋਲੋ ਅਪ ਕਰਨ ਦੀ।
ਹੂੰ ਨਹੀਂ, ਪਰ ਕਹਿੰਦੇ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਗਿਆਰਾਂ ਵਰਲਡ ਰਿਕਾਰਡ ਬਣਾ ਦੇਣੇ, ਇੰਨਾ ਸਿੱਖ ਹਿਸਟਰੀ ਦੇ ਉੱਤੇ ਇੰਨਾ ਡੀਪਲੀ ਦੇ ਵਿੱਚ ਜਾ ਕੇ ਵਰਕ ਕਰਨਾ, ਵੱਡੇ ਵੱਡਿਆਂ ਦੇ ਮੂੰਹ ਬੰਦ ਹੋ ਜਾਂਦੇ ਆ ਤੁਹਾਨੂੰ ਸੁਣ ਕੇ।
ਨਹੀਂ, ਐਕਚੁਅਲੀ ਮੂੰਹ ਤੇ ਨਹੀਂ ਬੰਦ ਹੁੰਦੇ, ਉਲਟਾ ਖੁੱਲ ਜਾਂਦੇ ਨੇ, ਕਿਉਂਕਿ ਸਵਾਲ ਜਵਾਬ ਬਹੁਤ ਖੜੇ ਹੋ ਜਾਂਦੇ ਨੇ।
ਹੂੰ
ਗੱਲ ਇਹ ਹੈ, ਮੈਂ ਅਕਸਰ ਇਹ ਗੱਲ ਕਹਿੰਦਾ ਹੁੰਦਾ, ਮੇਰੀ ਉਮਰ ਜੇ ਸਤਾਰਾਂ ਸਾਲ ਆ, ਤੇ ਮੈਂ ਗਿਆਰਾਂ ਵਿਸ਼ਵ ਰਿਕਾਰਡ ਕਾਇਮ ਕਰ ਲਏ। ਤੁਸੀਂ ਵੇਖੋ ਸਾਡੀ ਇਤਿਹਾਸ ਵਿੱਚ ਉਹ ਪੰਜ ਪੰਜ ਸਾਲ ਦੇ, ਤੁਸੀਂ ਵੇਖੋ ਜੂਨ ਚੁਰਾਸੀ 'ਚ ਅਠਾਰਾਂ ਦਿਨ ਤੱਕ ਦੇ ਬੱਚਿਆਂ ਨੂੰ, ਗਰਭਵਤੀ ਮਾਵਾਂ ਤੱਕ ਦੇ ਬੱਚਿਆਂ ਨੂੰ ਸ਼ਹੀਦ ਕੀਤਾ ਗਿਆ।
ਹੂੰ
ਤੁਸੀਂ ਵੇਖੋ ਜਿਹੜੇ ਛੋਟੇ ਛੋਟੇ ਬੱਚੇ ਸਾਡੇ ਕੌਮ ਦੇ ਵਿੱਚ, ਤੁਸੀਂ ਵੇਖੋ ਇਹ ਉਹ ਕਮਿਊਨਿਟੀ ਹੈ ਜਿਹਦੇ ਵਿੱਚ ਇੱਕ ਅੱਠ ਸਾਲ ਦੇ ਗੁਰੂ ਵੀ ਨੇ ਤੇ ਇੱਕ ਨੱਬੇ ਸਾਲ ਦੇ ਗੁਰੂ ਵੀ ਨੇ।
ਹੂੰ
ਸਾਡੀ ਕਮਿਊਨਿਟੀ 'ਚ ਨਾ ਜਿਹੜਾ ਸਾਡੇ ਪੰਥ ਵਿੱਚ, ਗੁਰੂ ਦੇ ਖਾਲਸਾ ਪੰਥ ਵਿੱਚ ਏਜ ਨੂੰ ਮੈਟਰ ਨਹੀਂ ਕੀਤਾ ਗਿਆ। ਤੁਸੀਂ ਵੇਖੋ ਸਾਹਿਬਜ਼ਾਦੇ ਕਿਹੜੀ ਉਮਰ ਵਿੱਚ ਸ਼ਹੀਦੀ ਦੇ ਰਹੇ ਨੇ।
ਹੂੰ
ਅੱਜ ਦੇ ਸੰਦਰਭ ਵਿੱਚ ਲੋ ਨਾ, ਕਈ ਲੋਕ ਕਹਿੰਦੇ ਜੀ ਉਹ ਸਮਾਂ ਹੋਰ ਸੀ, ਉਹ ਸਮਾਂ ਹੋਰ ਨਹੀਂ ਸੀ। ਗੱਲ ਸੀ ਉਸ ਸਮੇਂ ਸੰਸਕਾਰ ਉਹਨਾਂ ਵਿੱਚ ਪਾ ਦਿੱਤੇ ਗਏ, ਉਸ ਸਮੇਂ ਉਹਨਾਂ ਦੇ ਵਿੱਚ ਅਣਖ ਸੀ। ਅੱਜ ਸਾਡੇ ਵਿੱਚ ਸੰਸਕਾਰ ਤੇ ਅਣਖ ਦੀ ਕਮੀ ਹੈ ਕਿੱਥੇ ਨਾ ਕਿੱਥੇ। ਜੇ ਸੰਸਕਾਰ ਤੇ ਅਣਖ ਅਸੀਂ ਸਮੇਂ ਸਿਰ ਲੈ ਲਈਏ ਤੇ ਮੈਨੂੰ ਲੱਗਦਾ ਅਸੀਂ ਵੀ ਉਹਨਾਂ ਵਾਂਗ ਬਣ ਸਕਦੇ ਹਾਂ। ਜੀ
ਸਿਮਰ ਸਿੰਘ ਜੀ, ਇਹ ਤੁਹਾਡੇ ਅੰਦਰ ਜਿਹੜੀ ਇਹ ਪ੍ਰੇਰਨਾ ਆਈ ਸਿੱਖ ਹਿਸਟਰੀ ਦੇ ਉੱਤੇ ਵਰਕ ਕਰਨ ਦੀ, ਜਾਂ ਜਿਵੇਂ ਤੁਸੀਂ ਹੁਣ ਜ਼ਿਕਰ ਕੀਤਾ ਛੋਟੇ ਸਾਹਿਬਜ਼ਾਦਿਆਂ ਦਾ ਜ਼ਿਕਰ ਹੋਇਆ, ਵੱਡੇ ਸਾਹਿਬਜ਼ਾਦਿਆਂ ਦਾ ਤੁਸੀਂ ਜ਼ਿਕਰ ਕੀਤਾ, ਜਾਂ ਹੋਰ ਜਿਹੜੇ ਸਿੰਘਾਂ ਸ਼ਹੀਦਾਂ ਦਾ ਤੁਸੀਂ ਜ਼ਿਕਰ ਕੀਤਾ, ਤੁਹਾਨੂੰ ਕਿਹਦੇ ਤੋਂ ਪ੍ਰੇਰਨਾ ਮਿਲੀ?
ਜੀ
ਤੁਸੀਂ ਕਦੋਂ ਸੋਚਿਆ, ਕਿਹੜੀ ਉਮਰ ਦੇ ਵਿੱਚ ਕਿ ਮੈਂ ਵੀ ਇਹ ਕੰਮ ਕਰ ਸਕਦਾ?
ਦੋ ਹਜ਼ਾਰ ਅਠਾਰਾਂ ਦੀ ਗੱਲ ਆ।
ਹੂੰ
ਪਹਿਲਾਂ ਮੇਰਾ ਇੱਕ ਆਰਟਿਸਟਿਕਲ ਕਲਚਰ ਵਿੱਚ ਇੰਟਰਸਟ ਸੀਗਾ।
ਠੀਕ ਹੈ।
ਇੱਕ ਐਗਜ਼ੀਬਿਸ਼ਨ ਲੱਗਣੀ ਸੀ ਕਿਸੇ ਵਿਦੇਸ਼ ਵਿੱਚ ਤੇ ਮੈਂ ਉੱਥੇ ਜਾਣਾ ਸੀ, ਤੇ ਉਹਦੇ ਵਿੱਚ ਉਹਦਾ ਜਿਹੜਾ ਟੌਪਿਕ ਸੀ ਉਹ ਇੰਡੀਅਨ ਕਲਚਰ ਸੀ।
ਹੂੰ ਠੀਕ ਹੈ।
ਤੇ ਜਿਹੜੇ ਕਮਰੇ 'ਚ ਮੈਂ ਰਹਿੰਦਾ ਸੀ ਉੱਥੇ ਬਹੁਤ ਸਾਰੀਆਂ ਕਿਤਾਬਾਂ ਪਈਆਂ ਹੁੰਦੀਆਂ ਸੀ, ਕਿਉਂਕਿ ਉਹ ਮੇਰੇ ਪੜਦਾਦਾ ਜੀ ਦਾ ਕਮਰਾ ਸੀ, ਪਟਿਆਲੇ ਦੀ ਮੈਂ ਗੱਲ ਕਰ ਰਿਹਾ।
ਹੂੰ
ਉੱਥੇ ਮੈਨੂੰ ਇੱਕ ਕਿਤਾਬ ਪੜ੍ਹਨ ਨੂੰ ਮਿਲਦੀ ਹੈ ਅਕਾਲੀ ਮੋਰਚਾ ਤੇ ਝੱਬਰ। ਜਿਹੜੇ ਅਕਾਲੀ ਮੋਰਚੇ ਹੋਏ ਆ ਉਹਨਾਂ ਦੇ ਇਤਿਹਾਸ ਦੇ ਉੱਪਰ ਇੱਕ ਬਹੁਤ ਡਿਟੇਲਡ ਬੁੱਕ ਹੈ ਜਿਹੜੀ ਭਾਈ ਨਾਰਾਇਣ ਸਿੰਘ ਹੋਰਾਂ ਨੇ ਲਿਖੀ, ਸਰਦਾਰ ਨਾਰਾਇਣ ਸਿੰਘ ਸਨੌਰ ਤੋਂ ਹੋਏ ਨੇ, ਉਹਨਾਂ ਨੇ ਲਿਖੀ।
ਹੂੰ ਜੀ ਬਿਲਕੁਲ।
ਉਸ ਸਮੇਂ ਪੰਜਾਬੀ ਬਹੁਤ ਘੱਟ ਆਉਂਦੀ ਸੀ, ਲੇਕਿਨ ਇੰਟਰਸਟਿੰਗ ਲੱਗੀ ਬੁੱਕ। ਉਸ 'ਚ ਕੁਝ ਫੋਟੋਆਂ ਵੀ ਸੀ, ਕਿਉਂਕਿ ਇੱਕ ਜਦੋਂ ਛੋਟੀ ਉਮਰ ਦਾ ਬੰਦਾ ਬੱਚਾ ਪੜ੍ਹਦਾ ਕਿਤਾਬ ਨੂੰ, ਉਹਨੂੰ ਫੋਟੋਜ਼ ਦੇ ਨਾਲ ਬਹੁਤ ਜ਼ਿਆਦਾ ਇੰਟਰਸਟ ਹੁੰਦਾ ਹੈ।
ਹੂੰ
ਉਹ 'ਚ ਮੈਨੂੰ ਇੱਕ ਚੈਪਟਰ ਬਹੁਤ ਇੰਟਰਸਟਿੰਗ ਲੱਗਿਆ ਜਿਹਦਾ ਨਾਂ ਸੀ ਸੰਤ ਸੈਯਦ ਪ੍ਰਿਥੀਪਾਲ ਸਿੰਘ। ਤੇ ਜਦੋਂ ਮੈਂ ਉਸ ਚੈਪਟਰ ਨੂੰ ਵਾਚਿਆ, ਪੜ੍ਹਿਆ ਤੇ ਪਤਾ ਲੱਗਾ ਵੀ ਇੱਕ ਮੀਰਪੁਰ ਰਿਆਸਤ ਹੋਈ ਹੈ ਕਸ਼ਮੀਰ ਦੇ ਲਾਗੇ, ਉੱਥੇ ਦੇ ਇੱਕ ਸ਼ਾਹੀ ਘਰਾਣੇ ਦਾ ਪੁੱਤ ਸੀ ਜਿਹਦਾ ਨਾਂ ਸੀ ਮੁਸ਼ਤਾਕ ਹੁਸੈਨ ਸ਼ਾਹ। ਤੇ ਮੁਸ਼ਤਾਕ ਹੁਸੈਨ ਸ਼ਾਹ ਦੇ ਜਿਹੜੇ ਅੱਬੂ ਸਨ ਮੁਜ਼ੱਫਰ ਹੁਸੈਨ ਸ਼ਾਹ, ਉਹ ਇੱਕ ਵਾਰ ਹਜ ਤੇ ਜਾਂਦੇ ਨੇ।
ਜੀ।
ਉਹਨਾਂ ਦੇ ਪਿਤਾ ਦਾ ਨਾਂ ਸੀ ਪੀਰ ਬਾਕਰ ਅਲੀ ਸ਼ਾਹ, ਜਿਹੜੇ ਕਿ ਬਹੁਤ ਪ੍ਰਸਿੱਧ ਘਰਾਣੇ ਚੋਂ ਹੋਏ। ਉਹ ਜਦੋਂ ਜਾਂਦੇ ਨੇ ਹਜ ਤੇ, ਤੇ ਉਹਨਾਂ ਨੇ ਆਪਣੇ ਬੇਟੇ ਮੁਸ਼ਤਾਕ ਨੂੰ ਕਿਹਾ ਵੀ ਤੁਸੀਂ ਇੱਥੇ ਇਸਲਾਮ ਦੀ ਉੱਚ ਤਾਲੀਮ ਹਾਸਲ ਕਰੋ।
ਹੂੰ
ਤੇ ਜਿਸ ਵਕਤ ਉਹ ਇਸਲਾਮ ਦੀ ਉੱਚ ਤਾਲੀਮ ਹਾਸਲ ਕਰਨ ਦੇ ਲਈ ਉੱਥੇ ਗਏ ਮੱਕੇ ਦੇ ਵਿੱਚ, ਤੇ ਉੱਥੇ ਹਜ ਕਰ ਰਹੇ ਸੀ, ਤੇ ਮਦੀਨੇ 'ਚ ਜਾ ਕੇ ਉਹਨਾਂ ਨੇ ਉੱਚ ਤਾਲੀਮ ਹਾਸਲ ਕਰਨੀ ਸ਼ੁਰੂ ਕੀਤੀ। ਉੱਥੇ ਉਹਨਾਂ ਨੂੰ ਮਦਰਸੇ 'ਚ ਇੱਕ ਕਿਤਾਬ ਮਿਲੀ ਜਿਹਦਾ ਨਾਂ ਸੀ ਸਹਾਇਤੋਂ ਬਾਬਾ ਨਾਨਕ। ਜਦੋਂ ਅਸੀਂ ਸਿੱਖ ਇਤਿਹਾਸ ਦੀ ਗੱਲ ਕਰਦੇ ਹਾਂ ਤੇ ਉਸ ਤੋਂ ਸਾਨੂੰ ਸਭ ਤੋਂ ਪੁਰਾਤਨ ਸੋਰਸ ਜਨਮ ਸਾਖੀਆਂ ਮਿਲਦੀਆਂ ਨੇ, ਲੇਕਿਨ ਗੁਰੂ ਨਾਨਕ ਦੇਵ ਮਹਾਰਾਜ ਜੀ ਵੇਲੇ ਇੱਕ ਸ਼ਖਸ ਜਿਹਦਾ ਨਾਂ ਸੀ ਤਾਜੁੱਦੀਨ ਨਕਸ਼ਬੰਦੀ, ਉਹ ਸ਼ਖਸ ਗੁਰੂ ਨਾਨਕ ਮਹਾਰਾਜ ਜੀ ਦੇ ਨਾਲ ਲਗਭਗ ਦੋ ਸਾਲ ਰਿਹਾ, ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਲਗਭਗ ਦੋ ਸਾਲ ਅਰਬ ਦੀ ਧਰਤੀ ਤੇ ਰਹਿ ਕੇ ਸਿੱਖੀ ਦਾ, ਅਕਾਲ ਪੁਰਖ ਦੀ ਸਿੱਖੀ ਦਾ ਪ੍ਰਚਾਰ ਕੀਤਾ।
ਅੱਛਾ। ਹੂੰ ਜਦੋਂ ਉਦਾਸੀਆਂ ਕੀਤੀਆਂ, ਜਦੋਂ ਮੱਕੇ ਗਏ ਸੀ।
ਜੀ, ਕਾਬੇ ਦੇ ਅਰਬ ਦੇਸ਼ਾਂ ਦੇ ਵੱਲ ਭਾਈ ਗੁਰਦਾਸ ਜੀ ਦੀ ਵਾਰ ਚ ਵੀ ਹੈ ਨਾ, ਫਿਰ ਬਾਬਾ ਮੱਕੇ ਗਿਆ ਨੀਲ ਬਸਤਰ ਧਾਰਿਆ ਬਨਵਾਰੀ, ਆਸਾ ਹੱਥ ਕਿਤਾਬ ਕਚ ਕੁਜਾ ਬਾਂਗ ਮੁਸੱਲਾ ਧਾਰੀ।
ਹੂੰ ਜੀ। ਹੂੰ ਹੂੰ
ਕਿ ਜਿਸ ਵਕਤ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਅਰਬ ਦੀ ਫੇਰੀ ਤੇ ਜਾਂਦੇ ਨੇ, ਉਸ ਸਮੇਂ ਉਹ ਸ਼ਖਸ ਰੋਜ਼ਾਨਚਨਾਮੇ, ਜਿਹਨੂੰ ਅੱਜ ਅਸੀਂ ਡੇਲੀ ਡਾਇਰੀਜ਼ ਕਹਿੰਦੇ ਆ, ਉਹ ਡੇਲੀ ਡਾਇਰੀ 'ਚ ਉਸਨੇ ਐਂਟਰੀ ਪਾਈ ਕਿ ਇੱਕ ਪੀਰ ਹੈ ਜੋ ਹਿੰਦੀ ਇਲਾਕੇ ਦਾ, ਕਿਉਂਕਿ ਸਿੰਧੂ ਇੱਧਰ ਵਾਲੇ ਲੋਕਾਂ ਨੂੰ ਹਿੰਦੀ ਪੀਰ ਕਹਿ ਕੇ ਉਹਨੇ ਸੰਬੋਧਿਤ ਕੀਤਾ, ਤੇ ਕਹਿੰਦਾ ਜਦੋਂ ਉਸਨੇ ਵਿਚਾਰਿਆ ਕਿ ਜੀ ਇਹ ਪੀਰ ਤੇ ਸੱਤ ਕਰਤਾਰ ਦੀ ਦਾਤ ਦਿੰਦਾ, ਕਹਿੰਦੇ ਹੋਰ ਪੀਰ ਜਿਹੜੇ ਨੇ ਉਹ ਤੁਹਾਨੂੰ ਸ਼ਕਤੀਆਂ ਦੀ ਦਾਤ ਦਿੰਦੇ ਨੇ, ਇਹ ਪੀਰ ਤੇ ਸੱਤ ਕਰਤਾਰ ਦੀ ਦਾਤ ਦਿੰਦਾ, ਉਹ ਸੱਚੇ ਅਕਾਲ ਪੁਰਖ ਨੂੰ ਧਿਆਨ ਦੀ ਦਾਤ ਦਿੰਦਾ।
ਹੂੰ
ਕਿ ਲੋਕ ਮੰਗਦੇ ਨੇ, ਅੱਜ ਕੱਲ੍ਹ ਅਸੀਂ ਬਾਬਿਆਂ ਕੋਲ ਜਾਂਦੇ ਹਾਂ, ਕੀ ਕਹਿੰਦੇ ਨੇ, ਤੈਨੂੰ ਪੁੱਤਰਾਂ ਦੀ ਦਾਤ ਦੇਵੇ ਰੱਬ, ਤੈਨੂੰ ਖੁਸ਼ ਰੱਖੇ, ਕੈਨੇਡਾ ਭੇਜੇ, ਅਮਰੀਕਾ ਭੇਜੇ।
ਹੂੰ ਹੂੰ
ਗੁਰੂ ਨਾਨਕ ਸਾਹਿਬ ਕੋਲ ਲੋਕ ਜਾਂਦੇ ਸੀ ਤੇ ਗੁਰੂ ਨਾਨਕ ਮਹਾਰਾਜ ਇੱਕੋ ਦਾਤ ਦਿੰਦੇ ਸੀ, ਸੱਤ ਕਰਤਾਰ ਚਿੱਤ ਆਵੇ। ਉਹ ਸੱਚਾ ਕਰਤਾਰ ਹੀ ਚਿੱਤ ਆਵੇ, ਤੇ ਜਿਸ ਵਕਤ ਉਹ ਕਰਤਾਰ ਚਿੱਤ ਆਊਗਾ ਤੇ ਉਸ ਕਰਤਾਰ ਦੀ ਜਿਹੜੀ ਕਿਰਪਾ ਤੁਹਾਡੇ ਤੇ ਹੋਊਗੀ, ਮੈਨੂੰ ਲੱਗਦਾ ਦੁਨੀਆ ਵਿੱਚ ਤੁਹਾਨੂੰ ਹਰ ਖੁਸ਼ੀ ਮਿਲ ਜਾਏਗੀ।
ਜੀ।
ਤੇ ਉਹ ਜਿਹੜਾ ਤਾਜੁਦੀਨ ਨਕਸ਼ਬੰਦੀ ਉਹ ਡਾਇਰੀ ਜੋ ਉਸਨੇ ਲਿਖੀ, ਮੁਸ਼ਤਾਕ ਹੁਸੈਨ ਸ਼ਾਹ ਉਹਨੂੰ ਪੜ੍ਹ ਰਹੇ ਨੇ, ਤੇ ਪੜ੍ਹ ਕੇ ਉਹਨੂੰ ਪਤਾ ਲੱਗਾ ਵੀ ਜਿਸ ਵਕਤ ਗੁਰੂ ਨਾਨਕ ਦੇਵ, ਅਸੀਂ ਭਾਈ ਗੁਰਦਾਸ ਜੀ ਦੀ ਵਾਰਾਂ 'ਚ ਪੜ੍ਹਦੇ ਨਾ, ਫਿਰਿਆ ਮੱਕਾ ਕਲਾ ਦਿਖਾਰੀ, ਕਿ ਜਿਸ ਵਕਤ ਇਹ, ਕਿਉਂਕਿ ਕਾਬੇ ਦਾ ਇੰਸੀਡੈਂਟ ਬਹੁਤ ਸਾਰੇ ਪ੍ਰਚਾਰਕਾਂ ਵੱਲੋਂ ਪ੍ਰਚਾਰਿਆ ਜਾਂਦਾ ਹੈ ਕਿ ਵੀ ਗੁਰੂ ਨਾਨਕ ਦੇਵ ਜੀ ਨੇ ਕਾਬੇ ਦੀ ਪੱਛਮ ਕੰਧ ਵੱਲ ਪੈਰ ਕਰ ਦਿੱਤੇ ਪੈਰ ਕਰ ਦਿੱਤੇ ਤੇ ਕਾਬਾ ਘੁੰਮ ਗਿਆ।
ਹੂੰ ਹੂੰ ਜੀ।
ਲੇਕਿਨ ਗੱਲ ਇਹ ਹੈ ਵੀ ਹੁਣ ਇੱਥੇ ਗੱਲ ਇਹ ਹੈ ਵੀ ਅਸੀਂ ਨਾ ਸਿਰਫ ਇਸੇ ਦੀ ਲੜਾਈ ਵਿੱਚ ਪੈ ਗਏ ਹਾਂ ਕਿ ਕਾਬਾ ਫਿਜ਼ੀਕਲ ਰੂਪ 'ਚ ਘੁੰਮਿਆ ਜਾਂ ਨਹੀਂ ਘੁੰਮਿਆ।
ਹੂੰ
ਮੈਨੂੰ ਲੱਗਦਾ ਹੈ ਹੁਣ ਜੇ ਭਾਈ ਗੁਰਦਾਸ ਜੀ ਲਿਖ ਰਹੇ ਨੇ ਤੇ ਉਹ ਜਿਹੜਾ ਤਾਜੁਦੀਨ ਨਕਸ਼ਬੰਦੀ ਉਹ ਵੀ ਲਿਖ ਰਿਹਾ ਹੈ ਕਿ ਵੀ ਜਿਹੜੀ ਉਹ ਮੱਕਾ ਜਿਹੜਾ ਉਹ ਫਿਰਿਆ।
ਜੀ ਹੂੰ
ਲੇਕਿਨ ਗੱਲ ਇੱਥੇ ਇਹ ਹੈ ਵੀ ਸਾਨੂੰ ਇਹ ਵਿਚਾਰਨ ਦੀ ਲੋੜ ਹੈ, ਗੁਰੂ ਨਾਨਕ ਮਹਾਰਾਜ ਨੇ ਉੱਥੇ ਸੰਦੇਸ਼ ਕੀ ਦਿੱਤਾ ਕਿ ਰੱਬ ਹਰ ਥਾਂ ਵਸਦਾ ਆ।
ਜੀ।
ਲੇਕਿਨ ਉਸ ਤੋਂ ਬਾਅਦ ਦਾ ਜਿਹੜਾ ਕਨਸੈਪਟ, ਜਿਹੜਾ ਹਿਸਟੋਰੀਕਲ ਕੰਟੈਕਸਟ ਹੈ, ਉਹ ਬੜਾ ਇੰਟਰਸਟਿੰਗ ਸੀ ਕਿ ਜਿਸ ਵਕਤ ਉੱਥੇ ਦਾ ਜਿਹੜਾ ਮੁੱਖ ਕਾਜ਼ੀ ਸੀ, ਕਾਜ਼ੀ ਰੁਕਨਦੀਨ, ਉੱਥੇ ਦੇ ਸੇਵਕ ਨੇ ਜਦੋਂ ਦੱਸਿਆ ਕਾਜ਼ੀ ਸਾਹਿਬ ਨੂੰ ਵੀ ਕਾਜ਼ੀ ਸਾਹਿਬ ਇੱਕ ਖੁਦਾ ਦਾ ਰੂਪ ਆਇਆ ਹੈ, ਤੇ ਜਦੋਂ ਕਾਜ਼ੀ ਸਾਹਿਬ ਕਹਿੰਦੇ ਆਪਣੇ ਕੁਛ ਲੋਕ ਨਾਲ ਲੈ ਕੇ ਉਸ ਨੂੰ ਮਾਰਨ ਲਈ ਆਉਂਦੇ ਨੇ, ਗੁਰੂ ਨਾਨਕ ਦੇਵ ਮਹਾਰਾਜ ਨੂੰ ਮਾਰਨ ਲਈ ਆਉਂਦੇ ਨੇ, ਕਿਉਂਕਿ ਉਹਨਾਂ ਨੂੰ ਇਹ ਸੀ ਵੀ ਇੱਕ ਕਾਫਰ ਆਇਆ ਜਿਸਨੇ ਖੁਦਾ ਦੇ ਘਰ ਦੇ ਵੱਲ ਪੈਰ ਕਰ ਦਿੱਤੇ।
ਹੂੰ
ਤੇ ਜਦੋਂ ਉਹ ਆਉਂਦੇ ਨੇ, ਕਹਿੰਦੇ ਜੀ ਕਾਜ਼ੀ ਸਾਹਿਬ ਨੇ ਸਭ ਤੋਂ ਪਹਿਲਾਂ, ਕਿਉਂਕਿ ਖਾਲਸੇ ਦਾ ਜੰਗੀ ਨਾਅਰਾ ਹੈ ਸਤਿ ਸ਼੍ਰੀ ਅਕਾਲ, ਜਦੋਂ ਅਸੀਂ ਪੜ੍ਹਦੇ ਹਾਂ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ, ਉਹ ਅਕਾਲ ਹੀ ਸੱਚਾ ਹੈ, ਕਿਉਂਕਿ ਅਸੀਂ ਉਸ ਅਕਾਲ ਨੂੰ ਹੀ ਨਮਨ ਕਰਦੇ ਹਾਂ।
ਹੂੰ ਜੀ, ਸਤਿ ਸ਼੍ਰੀ ਅਕਾਲ। ਹੂੰ
ਤੇ ਜਦੋਂ ਅਸੀਂ ਇਤਿਹਾਸ ਦੇ ਸਰੋਤਾਂ ਵੱਲ ਝਾਤ ਮਾਰਾਂਗੇ ਤੇ ਸਹਾਇਤੋਂ ਬਾਬਾ ਨਾਨਕ ਵਿੱਚ ਜ਼ਿਕਰ ਮਿਲਦਾ ਹੈ ਕਿ ਜਿਸ ਵਕਤ ਗੁਰੂ ਨਾਨਕ ਦੇਵ ਮਹਾਰਾਜ ਜੀ ਸੱਚੇ ਪਾਤਸ਼ਾਹ ਨੂੰ ਕਾਜ਼ੀ ਰੁਕਨਦੀਨ ਨੇ ਸਲਾਮ ਬੁਲਾਈ, ਅਸਲਾਮ ਵਾਲੇਕੁਮ, ਤੇ ਗੁਰੂ ਨਾਨਕ ਮਹਾਰਾਜ ਜੀ ਨੂੰ ਕਾਜ਼ੀ ਰੁਕਨਦੀਨ ਦਾ ਜਿਹੜਾ ਕਾਜ਼ੀ ਰੁਕਨਦੀਨ ਨੂੰ ਜਵਾਬ ਦਿੱਤਾ ਹੈ ਉਹ ਸੀਗਾ ਗੁਰਬਰ ਅਕਾਲ ਸਤਿ ਸ਼੍ਰੀ ਅਕਾਲ।
ਹੂੰ
ਤੇ ਉਹ ਜਿਹੜੀ ਤਿੰਨ ਸੌ ਸੱਠ ਸਵਾਲਾਂ ਦੀ ਵਾਰਤਾਲਾਪ ਹੋਈ ਕਾਜ਼ੀ, ਉਹਦੇ ਵਿੱਚ ਬਹੁਤ ਸਾਰੇ ਸਵਾਲ ਸੀ ਕਿ ਤੁਸੀਂ ਮੰਨਦੇ ਹੋ ਵੀ ਅਸੀਂ ਤੇ ਮੰਨਦੇ ਹਾਂ ਵੀ ਇੱਥੇ ਰੱਬ ਵਸਦਾ, ਤੇ ਗੁਰੂ ਨਾਨਕ ਮਹਾਰਾਜ ਨੇ ਉਹਨਾਂ ਦੇ ਗ੍ਰੰਥਾਂ ਚੋਂ ਹੀ ਪ੍ਰਮਾਣ ਦਿੱਤੇ ਕਿ ਤੁਸੀਂ ਮੰਨਦੇ ਹੋ ਤੇ ਲੇਕਿਨ ਕੁਰਾਨ ਵਿੱਚ ਤੇ ਲਿਖਿਆ ਰੱਬ ਤੁਹਾਡੇ ਇੰਨਾ ਨੇੜੇ ਹੈ ਜਿੰਨੇ ਤੁਹਾਡੇ ਗਲੇ ਦੀ ਜੁਗਲਰ ਨਸ ਹੈ, ਤੇ ਰੱਬ ਇੰਨਾ ਨੇੜੇ ਹੈ ਤੇ ਤੁਸੀਂ ਕਿਸੇ ਬਿਲਡਿੰਗ ਜਾਂ ਕਿਸੇ ਥਾਂ ਦੇ ਵਿੱਚ ਰੱਬ ਕਿਉਂ ਭਾਲਦੇ ਹੋ, ਜਦਕਿ ਅੱਲਾਹ ਤਾਲਾ ਨੇ, ਮੁਹੰਮਦ ਸਾਹਿਬ ਜੀ ਨੇ ਤਾਂ ਕਿਹਾ ਰੱਬ ਹਰ ਥਾਂ ਆ, ਤੁਸੀਂ ਜਿੱਥੇ ਤੇ ਆਓਗੇ ਅੱਲਾਹ ਤੁਹਾਨੂੰ ਜਾਂ ਉੱਥੇ ਹੀ ਪ੍ਰਤੱਖ ਮਿਲੇਗਾ।
ਹੂੰ ਅੱਛਾ। ਹੂੰ ਹੂੰ
ਖੈਰ ਗੁਰੂ ਨਾਨਕ ਸਾਹਿਬ ਦੇ ਨਾਲ ਉਹਦੇ ਬਹੁਤ ਲੰਬੇ ਵਿਚਾਰ ਵਟਾਂਦਰਾ ਹੋਏ। ਅੱਜ ਵੀ ਬਹੁਤ ਸਾਰੀਆਂ ਕਿਤਾਬਾਂ ਸਹਾਇਤੋਂ ਬਾਬਾ ਨਾਨਕ ਦੇ ਨਾਮ ਤੇ ਹੀ ਜਿਹੜੀ ਹੈ ਛਪੀ ਹੋਈ ਹੈ, ਤੁਸੀਂ ਪੜ੍ਹ ਸਕਦੇ ਆ।
ਉਹਦੇ ਵਿੱਚ ਜਿਹੜਾ ਚੈਪਟਰ ਸੀ ਕਿ ਬਾਅਦ ਦੇ ਵਿੱਚ ਗੁਰੂ ਨਾਨਕ ਮਹਾਰਾਜ ਦਾ ਸਿੱਖ, ਕਿਉਂਕਿ ਉਸ ਵੇਲੇ ਜਿਹੜੇ ਸਾਰੇ ਪਖੰਡਵਾਦ ਸਾਰਿਆਂ ਨੂੰ ਛੱਡ ਕੇ ਉਹ ਗੁਰੂ ਨਾਨਕ ਦਾ ਸੱਚਾ ਸਿੱਖ ਬਣ ਗਿਆ।
ਹੂੰ
ਹੁਣ ਕਈ ਲੋਕ ਇੱਥੇ ਕਹਿੰਦੇ ਆ ਜੀ ਉਸ ਵੇਲੇ ਤੇ ਸਿੱਖੀ ਹੈ ਹੀ ਨਹੀਂ ਸੀ।
ਬਿਲਕੁਲ, ਉਹ ਲੋਕ ਇਹ ਵੀ ਕਹਿੰਦੇ ਆ ਕਿ ਗੁਰੂ ਨਾਨਕ ਤਾਂ ਖੁਦ ਹਿੰਦੂ ਸੀਗੇ।
ਖੁਦ। ਦੇਖੋ, ਗੱਲ ਇਹ ਹੈ ਵੀ ਜਿਹੜੇ ਗੁਰੂ ਕਹਿ ਰਹੇ ਨੇ ਨਾ ਕੋਈ ਹਿੰਦੂ ਨਾ ਮੁਸਲਮਾਨ, ਉਹ ਕਹਿੰਦੇ ਨੇ ਜਦੋਂ ਉਹਨਾਂ ਨੂੰ ਪੁੱਛਿਆ ਕਿ ਮੁਸਲਮਾਨ ਵੱਡਾ ਹੈ ਕਿ ਹਿੰਦੂ ਵੱਡਾ ਹੈ, ਤੇ ਗੁਰੂ ਨਾਨਕ ਪਾਤਸ਼ਾਹ ਕੀ ਕਹਿ ਰਹੇ ਨੇ? ਸ਼ੁਭ ਅਮਲਾ ਬਾਝੋ ਦੋਵੇਂ ਰੋਈ, ਕਿ ਜੇ ਦੋਵਾਂ ਦੇ ਚੰਗੇ ਕਰਮ ਨਹੀਂ ਹੈ ਤੇ ਜੇ ਦੋਵਾਂ ਦੇ ਦੋਵੇਂ ਮਾੜੇ ਕਰਮ ਕਰ ਰਹੇ ਨੇ ਤੇ ਦੋਵੇਂ ਹੀ ਰੋਣਗੇ। ਭਾਵ ਕੀ ਗੱਲ ਇਹ ਹੈ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਜਿਹੜੇ ਐਗਜ਼ਿਸਟਿੰਗ ਧਰਮ ਸੀ, ਤੁਸੀਂ ਵੇਖੋ ਕਿੰਨਵੀਂ ਸਦੀ ਤੋਂ ਜਿਹੜੇ ਅਸੀਂ ਭਾਰਤ ਦੀ ਗੱਲ ਕਰੀਏ ਤੇ ਲੋਕ ਗੁਲਾਮ ਸੀ, ਤੇ ਉਸ ਵਕਤ ਤੇ ਕਹਿਣਾ ਵੀ ਜ਼ੁਲਮ ਸੀ ਕਿ ਵੀ ਹਿੰਦੂ ਧਰਮ ਤੇ ਮੁਸਲਮਾਨ ਧਰਮ ਇੱਕ ਆ, ਦੋਵਾਂ ਦੀ ਫਿਲਾਸਫੀ ਇੱਕ ਆ ਜਾਂ ਖੁਦਾ ਇੱਕ ਹੈ, ਇਹ ਕਹਿਣਾ ਜ਼ੁਲਮ ਸੀ। ਤੇ ਉਸ ਵਕਤ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਅਵਤਾਰ ਧਾਰਿਆ ਤੇ ਗੁਰੂ ਨਾਨਕ ਮਹਾਰਾਜ ਨੇ ਉਹ ਸੱਚ ਦੀ ਕਿਰਪਾਨ ਬੁਲੰਦ ਕੀਤੀ ਤੇ ਉਸ ਵਕਤ ਕਹਿਤਾ ਵੀ ਸਾਰੇ ਧਰਮ ਇੱਕ ਬਰਾਬਰ ਨੇ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਤੇ ਗੱਲ ਇਹ ਹੈ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਿਸ ਉਸ ਵਕਤ ਇੱਕ ਸੱਚ ਦੀ ਕਿਰਪਾਨ ਬੁਲੰਦ ਕੀਤੀ।
ਸੋ ਕੋ ਮੰਦੇ।
ਹੁਣ ਗੱਲ ਇੱਥੇ ਕਹਿੰਦੇ ਨੇ ਵੀ ਜਿਹੜਾ ਖਾਲਸੇ ਦਾ ਜੰਗ ਜੰਗਜੂ ਰੂਪ ਹੈ ਉਹ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਵੇਲੇ ਆਇਆ, ਲੇਕਿਨ ਅਸੀਂ ਕਿਉਂ ਨਹੀਂ ਹੁਣ ਕਈਆਂ ਨੂੰ ਸਵਾਲ ਕਰ ਲਓ, ਜੋ ਤੋ ਪ੍ਰੇਮ ਖਿਲਨ ਕਾ ਚਾਹੋ ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਤਰੀਜੈ ਸਿਰ ਦੀਜੈ ਕਾਣ ਨ ਕੀਜੈ, ਕਿਹਦੀ ਬਾਣੀ ਹੈ? ਅੱਧੇ ਤੋਂ ਵੱਧ ਲੋਕ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਾਣੀ ਦੱਸਣਗੇ, ਕਿਉਂਕਿ ਸਾਨੂੰ ਇਹ ਦੱਸ ਦਿੱਤਾ ਗਿਆ ਵੀ ਗੁਰੂ ਨਾਨਕ ਦੇਵ ਮਹਾਰਾਜ ਕੇਵਲ ਮਾਲਾ ਫੜ ਕੇ ਤੇ ਉਹਨਾਂ ਨੇ ਨਾਮ ਬਾਣੀ ਦਾ ਸੰਦੇਸ਼ ਦਿੱਤਾ, ਜੋ ਕਿ ਬਿਲਕੁਲ ਗਲਤ ਆ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਿੱਥੇ ਸਾਡੇ ਅੰਦਰ ਇੱਕ ਉਹ ਸੰਤ ਦਾ ਜਜ਼ਬਾ ਕਾਇਮ ਕੀਤਾ, ਉਹ ਸਾਡੇ ਆਤਮਾ ਨੂੰ ਪਰਮ ਆਤਮਾ ਬਣਾਉਣ ਦੀ ਸ਼ਕਤੀ ਸਾਨੂੰ ਦਿੱਤੀ, ਉੱਥੇ ਵੀ ਸਾਡੇ ਵਿੱਚ ਜਿਹੜਾ ਇੱਕ ਤੁਸੀਂ ਵੇਖੋ ਦੁਸ਼ਟ ਜਿਹੜਾ ਦਿਮਾਗ ਬੈਠਾ ਸੀ, ਉਸ ਨੂੰ ਦੱਸਿਆ ਵੀ ਜਿੱਥੇ ਜ਼ੁਲਮ ਹੋ ਰਿਹਾ ਉਹਦੇ ਖਿਲਾਫ ਤੁਸੀਂ ਸੱਚ ਦੀ ਕਿਰਪਾਨ ਦੀ ਆਵਾਜ਼ ਵੀ ਚੁੱਕਣੀ ਹੈ। ਤੇ ਤੁਸੀਂ ਗੱਲ ਕੀਤੀ ਵੀ ਗੁਰੂ ਨਾਨਕ ਮਹਾਰਾਜ ਵੇਲੇ ਸਿੱਖੀ ਦੀ, ਤੇ ਗੱਲ ਤਾਂ ਇੱਥੋਂ ਮਿਲਦੀ ਹੈ ਵੀ ਗੁਰੂ ਨਾਨਕ ਮਹਾਰਾਜ ਨੇ ਜਿਹੜੇ ਉਸ ਸਮੇਂ ਐਗਜ਼ਿਸਟਿੰਗ ਪਖੰਡਵਾਦ ਸੀ ਉਹਨਾਂ ਦੇ ਖਿਲਾਫ ਖੜੇ ਹੋ ਕੇ ਉਸ ਸੱਚ ਦੀ ਕਿਰਪਾਨ ਨੂੰ ਬੁਲੰਦ ਕਰਕੇ ਗਿਆ ਵੀ ਨਾ ਕੋਈ ਹਿੰਦੂ ਨਾ ਮੁਸਲਮਾਨ। ਤੇ ਜਦੋਂ ਕਹਿ ਦਿੱਤਾ ਵੀ ਕੋਈ ਹਿੰਦੂ ਨਹੀਂ ਹੈ ਤੇ ਮੁਸਲਮਾਨ ਨਹੀਂ ਹੈ, ਤੇ ਅਸੀਂ ਫਿਰ ਝਗੜੇ ਝਗੜੇ ਕਰਦੇ ਹਾਂ। ਅਸੀਂ ਉਹਨਾਂ ਦੀ ਫਿਲਾਸਫੀ ਨੂੰ ਕਿਉਂ ਨਹੀਂ ਸਮਝਦੇ, ਗੁਰੂ ਨਾਨਕ ਮਹਾਰਾਜ ਦੀ ਬਾਣੀ ਨੂੰ ਕਿਉਂ ਨਹੀਂ ਸਮਝਦੇ? ਗੱਲ ਅਸੀਂ ਕਾਜ਼ੀ ਰੁਕਨਦੀਨ ਸਾਹਿਬ ਦੀ ਕਰ ਰਹੇ ਸੀ, ਉੱਥੇ ਦੇ ਹੁਕਮਰਾਨਾਂ ਨੂੰ ਇਹ ਗੱਲ ਜਚੀ ਨਾ ਕਿ ਇੱਕ ਸਾਡੇ ਕਾਜ਼ੀ ਸਾਹਿਬ ਜਿਹੜੇ ਨੇ ਗੁਰੂ ਨਾਨਕ ਦੇ ਮੁਰੀਦ ਬਣ ਗਏ ਨੇ, ਕਿਉਂਕਿ ਉੱਥੇ ਤੇ ਗੱਲ ਹੈ ਵੀ ਸਤ ਕਰਤਾਰ ਸਤ ਕਰਤਾਰ ਸਤ ਕਰਤਾਰ।
ਹੂੰ
ਕਾਜ਼ੀ ਰੁਕਨਦੀਨ ਸਾਹਿਬ ਕੇਵਲ ਸਤ ਕਰਤਾਰ ਸਤ ਕਰਤਾਰ ਦਾ ਜਾਪ ਕਰਨ ਲੱਗੇ, ਉਸ ਅਕਾਲ ਪੁਰਖ ਨੂੰ ਧਿਆਉਣ ਲੱਗੇ।
ਹੂੰ
ਉਹ ਤੁਸੀਂ ਕਹਿ ਸਕਦੇ ਹੋ ਵੀ ਉੱਥੇ ਦੇ ਹੁਕਮਰਾਨਾਂ ਨੂੰ ਇਹ ਗੱਲ ਨਾ ਜਚੀ ਤੇ ਉਹਨਾਂ ਨੇ ਉਹਨਾਂ ਨੂੰ ਅੱਠ ਫਤਵੇ ਦੇ ਕੇ, ਜਿਹਦੇ ਵਿੱਚ ਇਹ ਸ਼ਾਮਲ ਸੀ ਕਿ ਇਹਨਾਂ ਨੂੰ ਪੁੱਠਾ ਟੰਗਿਆ ਜਾਏ, ਇਹਨਾਂ ਦਾ ਮੂੰਹ ਕਾਲਾ ਕਰਕੇ ਇਹਨਾਂ ਨੂੰ ਸ਼ਹਿਰ 'ਚ ਘੁਮਾਇਆ ਜਾਏ। ਅੰਤ ਵਿੱਚ ਇਹ ਵੀ ਦੱਸਿਆ ਗਿਆ ਵੀ ਇਹਨੂੰ ਤਪਦੀ ਰੇਤ ਦੀ ਕੰਧ ਦੇ ਵਿੱਚ ਗੱਡ ਕੇ ਇਹਦੇ ਸਿਰ ਤੇ ਪੱਥਰ ਮਾਰ ਕੇ ਸ਼ਹੀਦ ਕਰ ਦਿੱਤਾ ਜਾਵੇ।
ਮੈਂ ਗੱਲ ਗੁਰੂ ਗੋਬਿੰਦ ਸਿੰਘ ਮਹਾਰਾਜ ਵੇਲੇ ਉਸ ਤੋਂ ਬਾਅਦ ਦੀ ਨਹੀਂ ਕਰ ਰਿਹਾ, ਮੈਂ ਗੁਰੂ ਨਾਨਕ ਦੇਵ ਮਹਾਰਾਜ ਵੇਲੇ ਦੀ ਗੱਲ ਕਰ ਰਿਹਾ।
ਐਡਾ ਵੱਡਾ ਇਤਿਹਾਸ ਜਿਹੜਾ ਤੁਸੀਂ ਇਹ ਹੁਣ ਦੱਸ ਰਹੇ ਹੋ, ਇਹ ਸਾਡੇ ਜਿਹੜੇ ਪ੍ਰਚਾਰਕ ਨੇ ਉਹ ਕਿਉਂ ਨਹੀਂ ਦੱਸਦੇ?
ਹੂੰ ਨਹੀਂ, ਸਾਰੇ ਦੱਸਦੇ ਨੇ, ਗੱਲ ਇਹ ਅਸੀਂ ਉਸ ਨੂੰ ਅਡਾਪਟ ਨਹੀਂ ਕਰਦੇ। ਬਹੁਤ ਬਹੁਤ ਸਮਾਂ ਹੋ ਗਿਆ ਕਿਤਾਬਾਂ ਛਪੀਆਂ ਨੂੰ, ਸਾਡੇ ਇਤਿਹਾਸ ਦੇ ਬਹੁਤ ਸਾਰੇ ਫੈਕਟਰਸ ਨੇ ਜਿਹੜੇ ਸਾਨੂੰ ਨਹੀਂ ਪਤਾ।
ਹੂੰ। ਅੱਜ ਕੱਲ੍ਹ ਤਾਂ ਦੁਨਿਆਵੀ ਗੱਲਾਂ ਪ੍ਰਚਾਰਕ ਕਰਨ ਲੱਗ ਗਏ ਨੇ।
ਬਿਲਕੁਲ, ਉੱਥੇ ਤਾਰੂ ਪੋਪਟ ਜੀ ਵੀ ਸ਼ਹੀਦ ਹੋਏ ਨੇ, ਤੁਸੀਂ ਵੇਖੋ ਇੱਕ ਛੋਟੀ ਉਮਰ ਦੇ ਸ਼ਹੀਦ ਨੇ।
ਹੂੰ।
ਜਿਸ ਵਕਤ ਬਾਬਰ ਆਇਆ ਤੇ ਉੱਥੇ ਕਹਿੰਦੇ ਜੀ ਉਹਨਾਂ ਨੂੰ ਅੱਗ ਲਾ ਕੇ ਸਾੜ ਦਿੱਤਾ ਗਿਆ।
ਹੂੰ।
ਸ਼ਹੀਦਾਂ ਦੀ ਗੱਲ ਤੇ ਕਰਨੀ ਬਹੁਤ ਵਾਜਬ ਹੈ। ਤੁਸੀਂ ਇੱਕ ਗੱਲ ਵੇਖੋ ਨਾ, ਇਤਿਹਾਸ ਦੇ ਜਿਹੜੇ ਫੈਕਟਰ ਨੇ ਨਾ, ਅੱਜ ਸਾਨੂੰ ਆਪਣੇ ਇਤਿਹਾਸ ਤੋਂ ਤੋੜ ਦਿੱਤਾ ਗਿਆ। ਸਾਨੂੰ ਦੱਸ ਦਿੱਤਾ ਗਿਆ ਮੋਟੀਵੇਸ਼ਨਲ ਸਪੀਕਰ ਬਣਨਾ ਕਿ ਤੁਸੀਂ ਮੋਟੀਵੇਟ ਕਰੋ।
ਹੂੰ।
ਅਸੀਂ ਮੋਟੀਵੇਟ ਕਿਸ ਕਰਕੇ ਕਰਦੇ ਹਾਂ? ਪਿਆਰ ਦੀ ਗੱਲ ਕਰਦੇ ਹਾਂ। ਅਸੀਂ ਕਹਿੰਦੇ ਹਾਂ ਵੀ ਰਿਲੇਸ਼ਨਸ਼ਿਪ ਰੱਖੋ ਜੀ, ਇਹ ਕਰੋ ਉਹ ਕਰੋ, ਤੁਹਾਡੇ ਨਾਲ ਸੱਚਾ ਨਿਭਾਏਗਾ।
ਹੂੰ।
ਅਸੀਂ ਕਿਉਂ ਨਹੀਂ ਗੱਲ ਕਰਦੇ ਵੀ ਰਿਲੇਸ਼ਨਸ਼ਿਪ ਉਹ ਨਹੀਂ ਹੈ ਜਿਹੜਾ ਦੋ ਤਿੰਨ ਦਿਨ ਰਹੇ, ਰਿਲੇਸ਼ਨਸ਼ਿਪ ਉਹ ਹੈ ਜਿਹੜਾ ਭਾਈ ਮਰਦਾਨਾ ਨੇ ਗੁਰੂ ਨਾਨਕ ਦੇ ਨਾਲ ਨਿਭਾਇਆ ਹੈ। ਚੁਰੰਜਾ ਸਾਲ ਨਿਸ਼ਕਾਮ ਰਬਾਬ ਵਜਾਈ ਹੈ ਤੇ ਗੁਰੂ ਨਾਨਕ ਸਾਹਿਬ ਭਾਈ ਮਰਦਾਨਾ ਤੋਂ ਬਾਅਦ ਕਦੇ ਉਦਾਸੀ ਤੇ ਨਹੀਂ ਗਏ। ਉਹ ਸੱਚੀ ਮੁਹੱਬਤ ਜਿਹੜੀ ਸੀ ਨਾ ਸਾਡੀ, ਉਹ ਜਿਹੜੇ ਸਾਡੇ ਰੋਲ ਮਾਡਲ ਸੀ, ਉਹ ਜਿਹੜੇ ਇਤਿਹਾਸ ਚੋਂ ਆਉਣੇ ਸੀ, ਅੱਜ ਅਸੀਂ ਉਸ ਨੂੰ ਕੰਟਰੋਵਰਸ਼ੀਅਲ ਟੌਪਿਕਸ ਚੋਂ ਚੁੱਕ ਚੁੱਕ ਕੇ ਪ੍ਰਚਾਰਿਆ।
ਹੂੰ। ਹੂੰ।
ਤੇ ਕਹਿੰਦੇ ਨੇ ਜਿਸ ਕੌਮ ਨੂੰ ਖਤਮ ਕਰਨਾ ਹੋਵੇ ਉਸ ਕੌਮ ਦਾ ਇਤਿਹਾਸ ਮੈਲਾ ਕਰ ਦਿੱਤਾ ਜਾਵੇ, ਤੇ ਇਸੇ ਤਰੀਕੇ ਦੇ ਨਾਲ ਹੋ ਵੀ ਰਿਹਾ।
ਜੀ।
ਉਹ ਜਿਹੜੀ ਕਿਤਾਬ ਪੜ੍ਹਦੇ ਨੇ ਤਾਂ ਮੁਸ਼ਤਾਕ ਹੁਸੈਨ ਸ਼ਾਹ, ਤੇ ਉਹ ਪੜ੍ਹ ਕੇ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਤੇ ਪੜ੍ਹ ਕੇ ਉਹ ਕਿਤਾਬ ਨੂੰ ਜਦੋਂ ਉਹਨਾਂ ਨੇ, ਬਹੁਤ ਵੱਡੀ ਸਾਖੀ ਹੈ, ਤੁਸੀਂ ਕਿਤਾਬ ਵਿੱਚ ਪੜ੍ਹ ਸਕਦੇ ਹੋ ਵੀ ਵਾਪਸ ਆਏ, ਉਹਨਾਂ ਦੀ ਬਹੁਤ ਦੇਸ਼ ਵਿਦੇਸ਼ ਦਾ ਦੌਰਾ ਕੀਤਾ, ਸਾਰੇ ਧਰਮਾਂ ਦੀ ਸਟੱਡੀ ਕੀਤੀ। ਬਾਅਦ ਚ ਉਹਨਾਂ ਨੇ ਕਿਹਾ ਵੀ ਸਿੱਖੀ ਉਹ ਸਰਵੋੱਤਮ ਰਾਹ ਹੈ, ਕਿਉਂਕਿ ਗੁਰੂ ਉੱਥੇ ਕਾਜ਼ੀ ਰੁਕਨਦੀਨ ਸਾਹਿਬ ਪਤਾ ਕੀ ਕਹਿੰਦੇ ਨੇ ਉਸ ਸਮੇਂ ਜਦੋਂ ਕਿਹਾ ਵੀ ਕੀ ਹੈ, ਕਹਿੰਦੇ ਨਾਨਕ ਖੁਦਾਇਆ ਨਾਨਕ ਖੁਦਾਇਆ, ਕਿ ਨਾਨਕ ਹੀ ਖੁਦਾ ਹੈ ਤੇ ਨਾਨਕ ਹੀ ਉਸ ਸੱਚ ਦੀ ਪੌੜੀ ਦਾ ਸਿੱਧਾ ਰਾਹ ਹੈ।
ਹੂੰ। ਨਾਨਕ। ਹੂੰ।
ਤੇ ਜਿਹੜੀ ਇਹ ਗੱਲ ਸੀ ਉੱਥੇ ਦੇ ਕਾਜ਼ੀ ਰੁਕਨਦੀਨ ਸਾਹਿਬ ਨੇ ਜਿਹੜਾ ਕਿਹਾ, ਉੱਥੇ ਇੱਕ ਫਾਰਸੀ ਦੀ ਬੜੀ ਸੋਹਣੀ ਲਾਈਨ ਹੈ, ਉਹ ਕਹਿੰਦੇ ਕਿ ਮੇਰਾ ਮੁਰਸ਼ ਮੇਰਾ ਜਿਹੜਾ ਮੁਰਸ਼ਿਦ ਹੈ ਉਹ ਵੀ ਗੁਰੂ ਨਾਨਕ ਹੈ ਤੇ ਮੇਰਾ ਖੁਦਾ ਵੀ ਗੁਰੂ ਨਾਨਕ ਹੈ, ਤੇ ਮੈਂ ਗੁਰੂ ਨਾਨਕ ਤੋਂ ਇਲਾਵਾ ਹੋਰ ਕਿਸੇ ਨੂੰ ਨਹੀਂ ਮੰਨਦਾ, ਕਿਉਂਕਿ ਗੁਰੂ ਨਾਨਕ ਹੀ ਸਿੱਧਾ ਰਾਹ ਹੈ ਉਸ ਅਕਾਲ ਪੁਰਖ ਤੱਕ ਪਹੁੰਚਾਉਣ ਦਾ, ਉਸ ਅੱਲਾ ਤੱਕ ਪਹੁੰਚਾਉਣ ਦਾ।
ਜੀ। ਹੂੰ। ਅੱਛਾ। ਹੂੰ।
ਉਹ ਪੜ੍ਹ ਕੇ ਮੁਸ਼ਤਾਕ ਹੁਸੈਨ ਸ਼ਾਹ ਸਿੱਖ ਸੱਜ ਜਾਂਦੇ ਨੇ, ਜਿਹਦੀ ਬਹੁਤ ਵੱਡੀ ਸਾਖੀ ਹੈ ਵੀ ਕਿਵੇਂ ਬਹੁਤ ਸਾਰੀ ਉਹਨਾਂ ਨੇ ਤਸ਼ੱਦਦ ਸਹੀ। ਉਹਨਾਂ ਦਾ ਨਾਂ ਪਿਆ ਸੰਤ ਸੈਯਦ ਪ੍ਰਿਥੀਪਾਲ ਸਿੰਘ, ਜਿਨ੍ਹਾਂ ਦੀ ਮੈਂ ਦੋ ਹਜ਼ਾਰ ਅਠਾਰਾਂ ਚੋਂ ਡਾਇਰੀ 'ਚ ਚੈਪਟਰ ਪੜ੍ਹ ਰਿਹਾ ਸੀ।
ਅੱਛਾ।
ਮੇਰੇ ਪਿਤਾ ਜੀ ਨੇ ਸਵਾਲ ਕੀਤਾ, ਕਿਉਂਕਿ ਮੈਂ ਇੰਟਰਸਟ ਨਹੀਂ ਲੈਂਦਾ ਸੀ ਕਿਤਾਬਾਂ ਵਿੱਚ ਪੜ੍ਹਨ ਦਾ, ਕਹਿੰਦੇ ਵੀ ਮੈਂ ਬਹੁਤ ਇੰਟਰਸਟਿੰਗ ਲੱਗਿਆ ਵਿਸ਼ਾ ਵੀ ਤੁਸੀਂ ਵੇਖੋ ਅੱਜ ਅਸੀਂ ਸਿੱਖਾਂ ਦੇ ਘਰਾਂ ਵਿੱਚ ਜਨਮ ਲੈ ਕੇ ਕੇਸ ਕਤਲ ਕਰਾਏ ਹੋਏ ਨੇ, ਉਸ ਵੇਸਲੇ ਹਾਂ ਅਸੀਂ ਉਸ ਪੰਥ ਦੇ ਸਿਧਾਂਤ ਤੋਂ, ਗੁਰੂ ਨਾਨਕ ਮਹਾਰਾਜ ਦੇ ਸਿਧਾਂਤ ਤੋਂ।
ਹੂੰ। ਤੁਹਾਡਾ ਜ਼ਿੰਦਗੀ ਦਾ ਇੱਕ ਇੰਟਰਸਟਿੰਗ ਪੁਆਇੰਟ ਇਹ ਵੀ ਹੈ ਨਾ, ਤੁਸੀਂ ਅਬਰੋਡ ਦੇ ਵਿੱਚ ਯੂਕੇ ਦੇ ਵਿੱਚ ਰਹੇ ਹੋ।
ਨਹੀਂ ਨਹੀਂ, ਤੁਸੀਂ ਵੇਖੋ ਵੀ ਨਹੀਂ, ਸਾਡੀ ਫੈਮਿਲੀ ਵੀ ਉੱਥੇ ਬੇਸਡ ਹੈ। ਸਾਡਾ ਗੱਲ ਇਹ ਹੈ ਵੀ ਜਿਹੜੀ ਧਰਤੀ ਹੈ ਨਾ ਉਹ ਨਹੀਂ ਹੁੰਦੀ, ਗੱਲ ਇਹ ਹੈ ਵੀ ਹੁਣ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਇਹਦੇ ਵਿੱਚ ਦੇ ਦੇਵਾਂ।
ਹੂੰ।
ਜਦੋਂ ਪਿਤਾ ਜੀ ਨੇ ਸਵਾਲ ਕੀਤਾ ਵੀ ਤੁਸੀਂ ਜਾਣਦੇ ਹੋ ਸ਼ਹੀਦ ਪ੍ਰਿਥੀਪਾਲ ਸਿੰਘ ਨੂੰ, ਮੈਂ ਕਿਹਾ ਹਾਂਜੀ ਮੈਂ ਜਾਣਦਾ, ਇਹਦੇ ਵਿੱਚ ਲਿਖਿਆ ਹੋਇਆ।
ਹੂੰ।
ਤੇ ਗੱਲ ਇਹ ਸੀ ਵੀ ਮੈਂ ਉੱਥੇ ਇੱਕ ਜਵਾਬ ਦਿੱਤਾ, ਮੈਂ ਕਿਹਾ ਵੀ ਮੈਂ ਨਹੀਂ ਜਾਣਦਾ। ਜਦੋਂ ਉਹਨਾਂ ਨੇ ਦੁਬਾਰਾ ਸਵਾਲ ਕੀਤਾ, ਕਹਿੰਦੇ ਤੁਸੀਂ ਜਾਣਦੇ ਹੋ ਸ਼ਹੀਦ ਪ੍ਰਿਥੀਪਾਲ ਸਿੰਘ ਤੁਹਾਡੇ ਪੜਦਾਦਾ ਜੀ ਲੱਗਦੇ ਸਨ। ਤੇ ਜਦੋਂ ਮੈਂ ਇਹ ਗੱਲ ਸੁਣੀ ਤੇ ਮੇਰੇ ਮੈਂ ਬਹੁਤ ਜ਼ਿਆਦਾ ਸ਼ੌਕ ਹੋ ਗਿਆ, ਕਿਉਂਕਿ ਮੇਰੇ ਵੀ ਕੇਸ ਕਤਲ ਕਰਾਏ ਹੋਏ ਸਨ ਦੋ ਹਜ਼ਾਰ ਅਠਾਰਾਂ 'ਚ।
ਅੱਛਾ।
ਤੇ ਮੈਂ ਸੋਚਿਆ, ਮੈਂ ਕਿਹਾ ਵੀ ਇੱਕ ਸ਼ਖਸੀਅਤ ਜਿਸ ਨੇ ਬਹੁਤ ਵੱਡੀ ਕੁਰਬਾਨੀ ਦੇ ਕੇ ਆਪਣੀ ਸਾਰੀ ਰਿਆਸਤ ਉਸ ਸ਼ਾਹੀ ਘਰਾਣੇ 'ਚ ਹੋਣ ਦੇ ਬਾਵਜੂਦ ਸਾਰੀ ਰਿਆਸਤ ਛੱਡ ਕੇ ਉਹ ਸਿੱਖ ਸਜੇ, ਤੇ ਅੱਜ ਅਸੀਂ ਉਹਨਾਂ ਦੇ ਘਰ ਵਿੱਚ ਜਨਮ ਲੈ ਕੇ ਸਿੱਖੀ ਤੋਂ ਵੇਸਲੇ ਹਾਂ।
ਹੂੰ
ਅਸੀਂ ਦੁਨੀਆ ਦੀ ਜਿਹੜੀ ਮਰਜ਼ੀ ਧਰੀ ਧਰਤੀ ਤੇ ਚਲੇ ਜਾਈਏ, ਗੁਰੂ ਨਾਨਕ ਮਹਾਰਾਜ ਤੇ ਤੁਹਾਡੇ ਨਾਲ ਨੇ ਨਾ ਹਰ ਥਾਂ ਦੇ ਉੱਪਰ। ਸਿੱਖੀ ਦੀ ਜਿਹੜੀ ਦਾਤ ਆ ਉਹ ਕਿਸੇ ਧਰਤੀ ਦੇ ਨਾਲ ਲਿੰਕ ਨਹੀਂ ਹੈ, ਉਹ ਤੁਹਾਡੇ ਅੰਦਰੂਨ ਦਿਲ ਦੇ ਨਾਲ, ਤੁਹਾਡੇ ਅੰਤਰ ਆਤਮਾ ਨਾਲ ਲਿੰਕ ਆ।
ਹੂੰ
ਠੀਕ ਹੈ, ਤੁਸੀਂ ਵੇਖੋ ਵੀ ਉਹ ਜਦੋਂ ਮੈਂ ਪੜ੍ਹਦਾ ਤੇ ਬਹੁਤ ਜ਼ਿਆਦਾ ਇੰਟਰਸਟਿੰਗ ਲੱਗਿਆ ਟੌਪਿਕ। ਉਸ ਤੋਂ ਬਾਅਦ ਬਹੁਤ ਸਾਰਾ ਸਫ਼ਰ ਜਿਹੜਾ ਹੈ ਉਹ ਇਸੇ ਤਰੀਕੇ ਚੱਲਿਆ ਵੀ ਕਿਤਾਬਾਂ ਲਿਖੀਆਂ, ਬਹੁਤ ਸਾਰੇ ਸ਼ਖਸੀਅਤਾਂ ਨੂੰ ਮਿਲਣ ਦਾ ਸੁਭਾਗ ਪ੍ਰਾਪਤ ਹੋਇਆ, ਇਤਿਹਾਸ 'ਚ ਇੰਟਰਸਟ। ਜਦੋਂ ਅਸੀਂ ਕਹਿੰਦੇ ਹਾਂ ਨਾ ਵੀ ਕਲਗੀਧਰ ਮਹਾਰਾਜ ਅਸੀਂ ਮਾੜਾ ਜਿਹਾ ਇੱਕ ਕਦਮ ਵਧਾਈਏ ਤੇ ਗੁਰੂ ਸਾਹਿਬ ਦਸ ਕਦਮ ਖੁਦ ਸਾਨੂੰ ਲੈਣ ਲਈ ਆਉਂਦੇ ਨੇ।
ਹੂੰ
ਉਹੀ ਸੀ ਮੇਰੇ ਨਾਲ ਕਿ ਵੀ ਜਿਸ ਵਕਤ ਮੈਂ ਇੱਕ ਛੋਟਾ ਜਿਹਾ ਇੱਕ, ਤੁਸੀਂ ਇਸ ਨੂੰ ਉਪਰਾਲਾ ਵੀ ਨਹੀਂ ਕਹਿ ਸਕਦੇ, ਕੋਸ਼ਿਸ਼ ਕਹਿ ਸਕਦੇ ਹੋ, ਤੇ ਗੁਰੂ ਨਾਨਕ ਮਹਾਰਾਜ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹ ਇੱਕ ਅੰਗ ਸੰਗ ਸਹਾਈ ਹੋ ਕੇ, ਕਿਉਂਕਿ ਸਾਨੂੰ ਜਿਹੜਾ ਸਾਡੇ ਸਿੱਖ ਪੰਥ ਦਾ ਇਤਿਹਾਸ ਹੈ ਉਹ ਦੱਸਦਾ ਕਿ ਗੁਰੂ ਨਾਨਕ ਮਹਾਰਾਜ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਜਿਹੜਾ ਸਾਦਗੀ ਤੋਂ ਲੈ ਕੇ ਬਾਦਸ਼ਾਹੀ ਰਾਜਸ਼ਾਹੀ ਤੱਕ ਦਾ ਸਫ਼ਰ ਹੈ, ਉਹ ਸਾਨੂੰ ਇੱਕ ਅਡੋਲ ਪ੍ਰਤੀਕ ਦਿੰਦਾ ਹੈ ਆਪਣੇ ਅੰਦਰ ਹਰ ਕਿਸੇ ਸਿਧਾਂਤ ਨੂੰ ਮੁੱਖ ਰੱਖਣ ਦਾ।
ਜੀ ਹੂੰ
ਤੇ ਉਸ ਨੂੰ ਪੜ੍ਹ ਕੇ ਜਿਹੜਾ ਸ਼ੁਰੂ ਹੋਇਆ ਸੀ ਇਤਿਹਾਸ, ਤੇ ਅੱਜ ਅਸੀਂ ਤੁਹਾਡੇ ਨਾਲ ਬੈਠੇ ਹਾਂ।
ਜੀ ਸਿਮਰ ਜੀ, ਤੁਸੀਂ ਉੱਨੀ ਸੌ ਚੁਰਾਸੀ ਦੇ ਉੱਤੇ ਵੀ ਰਿਸਰਚ ਕੀਤੀ ਹੈ, ਤੁਸੀਂ ਉਹਦੇ ਤੇ ਵੀ ਪੜ੍ਹਿਆ।
ਦੇਖੋ, ਰਿਸਰਚ ਤਾਂ ਨਹੀਂ, ਮੈਂ ਇਹ ਕਹਾਂਗਾ ਵੀ ਮੈਨੂੰ ਬਹੁਤ, ਮੈਂ ਪੜ੍ਹ ਰਿਹਾ ਇਸ ਟੌਪਿਕ ਦੇ ਉੱਪਰ ਬਹੁਤ ਜ਼ਿਆਦਾ।
ਹੂੰ ਕੀ ਨਿਕਲਿਆ ਤੁਹਾਡੀ ਜਿਹੜੀ ਹਿਸਟਰੀ ਦੇ ਵਿੱਚ, ਤੁਸੀਂ ਜੋ ਉੱਤੇ ਪੜ੍ਹਿਆ, ਤੁਹਾਨੂੰ ਕੀ ਲੱਗਦਾ ਹੈਗਾ ਕਿ ਜਿਹੜਾ ਉੱਨੀ ਸੌ ਚੁਰਾਸੀ ਦਾ ਜਿਹੜਾ ਘੱਲੂਘਾਰਾ ਵਾਪਰਿਆ, ਐਡਾ ਸਾਕਾ ਹੋਇਆ, ਇਹਦਾ ਅਸਲ ਜ਼ਿੰਮੇਵਾਰ ਕੌਣ ਹੈ?
ਵੇਖੋ, ਇੱਕ ਬਹੁਤ ਵੱਡ ਦੇਖੋ ਇਹਦੇ ਅਸਲ ਜ਼ਿੰਮੇਵਾਰ ਦੇ ਹੋਣ ਦੇ ਨਾਲ ਨਾਲ ਸਾਨੂੰ ਇਸ ਦੇ ਇਨਸਾਫ ਦੀ ਗੱਲ ਵੀ ਕਰਨੀ ਚਾਹੀਦੀ ਹੈ। ਤੁਸੀਂ ਵੇਖੋ, ਅੱਜ ਇੱਕ ਸਤਿਕਾਰਯੋਗ ਮੈਂਬਰ ਪਾਰਲੀਮੈਂਟ ਜਿਹਦੇ ਇੱਕ ਸੀ I S F ਨੇ ਥੱਪੜ ਮਾਰਿਆ, ਉਹਦਾ ਇਨਸਾਫ ਕੇਵਲ ਕੁਝ ਸਕਿੰਟਾਂ ਵਿੱਚ ਹੋ ਗਿਆ ਵੀ ਉਸਨੂੰ ਉਹਨਾਂ ਨੇ ਅਰੈਸਟ ਕਰ ਲਿੱਤਾ।
ਹੂੰ ਹੂੰ
ਤੁਸੀਂ ਵੇਖੋ, ਅੱਜ ਤੋਂ ਮੈਂ ਚਾਲੀ ਸਾਲ ਪਹਿਲਾਂ ਦੀ ਗੱਲ ਕਰ ਰਿਹਾ, ਸ਼ਰੇਆਮ ਮੈਂ ਸਫਦਰਜੰਗ ਹਸਪੀਟਲ ਗਿਆ ਦਿੱਲੀ, ਉੱਥੇ ਪਤਾ ਲੱਗਿਆ ਵੀ ਦੋ ਦੋ ਦਿਨ ਦੇ ਬੱਚਿਆਂ ਨੂੰ ਗੈਸ ਬੋਇਲਰਸ ਤੇ ਰੱਖ ਕੇ ਸਾੜਿਆ ਗਿਆ। ਠੀਕ ਹੈ, ਮੈਂ ਕਾਨਪੁਰ ਦੇ ਵਿੱਚ ਗਿਆ, ਉੱਥੇ ਮੈਨੂੰ ਐਸੀਆਂ ਲੇਡੀਜ਼ ਮਿਲੀਆਂ ਜਿਹੜੀਆਂ ਕਹਿ ਉਹਦੇ ਦੋਵੇਂ ਹੱਥ ਨਹੀਂ ਸੀ। ਮੈਂ ਕਿਹਾ ਤੇਰੇ ਦੋਵੇਂ ਹੱਥ ਕਿਉਂ ਨਹੀਂ ਹੈ?
ਹੂੰ
ਕਹਿੰਦੀ ਮੇਰੇ ਮੈਨੂੰ ਦਰਵਾਜ਼ੇ ਦੇ ਨਾਲ ਮੇਰੇ ਦੋਵੇਂ ਹੱਥ ਠੋਕ ਮਤਲਬ ਉੱਥੇ ਬੰਨ੍ਹ ਕੇ, ਕਹਿੰਦੀ ਜੀ ਮੇਰੇ ਸਾਹਮਣੇ ਮੇਰੀ ਭੈਣ ਦਾ ਬਲਾਤਕਾਰ ਕੀਤਾ ਤੇ ਮੇਰੇ ਛੋਟੇ ਜਿਹੇ ਭਰਾ ਨੂੰ ਅੱਠ ਸਾਲਾਂ ਦੇ ਨੂੰ ਗਲ ਗਲ 'ਚ ਟਾਇਰ ਪਾ ਕੇ ਉਸਨੂੰ ਸਾੜ ਗਏ।
ਹੂੰ
ਗੱਲ ਇਹ ਹੈ ਵੀ ਜਿਸ ਵਕਤ ਸ਼ਰੇਆਮ ਦਿੱਲੀ ਦੀ ਸੜਕਾਂ ਦੇ ਉੱਪਰ, ਇਸ ਦੇਸ਼ ਦੀ ਜਿਹਨੂੰ ਅਸੀਂ ਦੁਨੀਆ ਦੇ ਸਭ ਤੋਂ ਵੱਡਾ ਲੋਕਤੰਤਰ ਗਿਣਦੇ ਹਾਂ, ਉਹਦੇ ਵਿੱਚ ਇੰਨੇ ਤਸ਼ੱਦਦ ਹੋਏ, ਜ਼ੁਲਮ ਹੋਏ, ਇੰਨੇ ਹਜ਼ਾਰਾਂ ਰੇਪ ਹੋਏ। ਅੱਜ ਅਸੀਂ ਗੱਲ ਕਰਦੇ ਹਾਂ ਨਾ ਵੀ ਹਿੰਸਾ ਬਹੁਤ ਮਾੜੀ ਚੀਜ਼ ਹੈ, ਮੈਂ ਮੰਨਦਾ ਹਿੰਸਾ ਬਹੁਤ ਮਾੜੀ ਚੀਜ਼ ਹੈ, ਲੇਕਿਨ ਕਿਉਂ ਅਸੀਂ ਗੱਲ ਨਹੀਂ ਕਰਦੇ, ਕਿਉਂ ਅੱਜ ਅੱਜ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ?
ਹੂੰ ਹੂੰ
ਗੱਲ ਤੇ ਇਹ ਹੈ ਵੀ ਜੂਨ ਚੁਰਾਸੀ ਦਾ ਜਿਹੜਾ ਤੁਸੀਂ ਵੇਖੋ, ਤੁਸੀਂ ਜ਼ਿੰਮੇਵਾਰ ਦੀ ਗੱਲ ਪੁੱਛੀ, ਮੈਨੂੰ ਲੱਗਦਾ ਕਿੱਥੇ ਨਾ ਕਿੱਥੇ ਅੱਜ ਤੱਕ ਸਾਡੀ ਕਮਿਊਨਿਟੀ ਟੇਬਲ ਟਾਕ ਤੇ ਬਹੁਤ ਪਿੱਛੇ ਹੈ ਕਿ ਅਸੀਂ ਆਪਣੇ ਮੁੱਦਿਆਂ ਨੂੰ ਆਇਡੈਂਟੀਫਾਈ ਹੀ ਨਹੀਂ ਕਰ ਪਾਏ।
ਜੀ
ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਨੇ ਜੋ ਅਨੰਦਪੁਰ ਦੇ ਮਤੇ ਦੀ ਲੜਾਈ ਮਿੱਥੀ ਹੈ ਨਾ, ਉਹ ਮਿੱਥੀ ਹੋਈ ਲੜਾਈ ਨੂੰ ਅੱਜ ਤੱਕ ਅਸੀਂ ਯੂਥ ਨੂੰ ਦੱਸ ਹੀ ਨਹੀਂ ਪਾਏ।
ਹੂੰ ਲੱਗਦਾ ਕਿ ਅਸੀਂ ਅਨੰਦਪੁਰ ਦਾ ਮਤਾ ਵੀ ਨਹੀਂ ਹਜੇ ਤੱਕ ਆਪਦੀ ਜਨਰੇਸ਼ਨ ਨੂੰ ਸਮਝਾ ਪਾਏ।
ਬਿਲਕੁਲ ਬਿਲਕੁਲ, ਤੁਸੀਂ ਵੇਖੋ ਸੌ ਬੰਦਾ ਖੜਾ ਲਓ, ਮੈਂ ਕਹਿੰਦਾ ਮੈਂ ਚੈਲੰਜ ਕਰਦਾ ਉਸ ਤੋਂ ਦਸ ਬੰਦਿਆਂ ਨੂੰ ਪਤਾ ਹੋਵੇ ਅਨੰਦਪੁਰ ਦਾ ਮਤਾ ਹੈ ਕੀ ਹੈ।
ਹੂੰ
ਫਿਰ ਲੋਕ ਕਹਿੰਦੇ ਨੇ, ਤੁਸੀਂ ਵੇਖੋ, ਲੋਕ ਕਹਿੰਦੇ ਨੇ ਵੀ ਤੁਸੀਂ ਕੱਲ੍ਹ ਦੇ ਜੰਮੇ ਇਤਿਹਾਸ ਦੀਆਂ ਕਿਉਂ ਗੱਲਾਂ ਕਰਦੇ ਹੋ?
ਹੂੰ
ਮੈਨੂੰ ਸ਼ਰਮ ਆਉਂਦੀ ਹੈ ਜਿਹੜੇ ਲੋਕ ਇਹ ਕਹਿੰਦੇ ਨੇ ਵੀ ਸਾਡੀ ਕਮਿਊਨਿਟੀ, ਨਹੀਂ ਨਹੀਂ ਕਮੈਂਟ ਲੋਕ ਬਹੁਤ ਸਾਰੇ ਲੋਕ ਐਵੇਂ ਦੀਆਂ ਗੱਲਾਂ ਕਰਦੇ ਨੇ।
ਤੁਹਾਨੂੰ ਕਮੈਂਟ ਆਉਂਦੇ ਹੋਣਗੇ ਇਹੋ ਜਿਹੇ, ਮੈਂ ਦੇਖਿਆ ਤੁਹਾਡੇ ਪੋਸਟਾਂ ਪੋਡਕਾਸਟਾਂ ਥੱਲੇ। ਹੂੰ
ਗੱਲ ਤਾਂ ਇਹ ਹੈ ਵੀ ਸਾਨੂੰ ਸ਼ਰਮ ਆਉਂਦੀ ਹੈ, ਸਾਡੀ ਕਮਿਊਨਿਟੀ ਤੇ ਇੰਨਾ ਤਸ਼ੱਦਦ ਹੋ ਗਿਆ ਤੇ ਸਾਡੇ ਸਿਰ ਤੋਂ ਜੂੰ ਨਾ ਸਰਕੀ।
ਹੂੰ
ਅਸੀਂ ਗੱਲ ਕਰਦੇ ਹਾਂ ਆਪਣੇ ਦੇਸ਼ ਦੇ, ਜੇ ਅਸੀਂ ਇੱਕ ਵੱਖਰਾ ਐਵੇਂ ਖੜਾ ਕਰਾਂਗੇ ਜੀ, ਸਾਨੂੰ ਇਹ ਹੈ ਰਾਜ ਕਰਦੇ ਹਾਂ ਅਸੀਂ। ਤੁਹਾਨੂੰ ਨਹੀਂ ਲੱਗਦਾ ਕਿੱਥੇ ਨਾ ਕਿੱਥੇ ਸਿਰਫ ਇਸ ਵਕਤ ਅਸੀਂ ਸਿਰਫ ਕੇਵਲ ਗੱਲਾਂ ਕਰਨ ਜੋਗੇ ਰਹਿ ਗਏ ਹਾਂ?
ਹੂੰ
ਸਾਡੀ ਪੰਜਾਬ ਦੇ ਵਿੱਚ ਛਪੰਜਾ ਪਰਸੈਂਟ ਆਬਾਦੀ ਰਹਿ ਗਈ ਸਿੱਖਾਂ ਦੀ, ਠੀਕ ਹੈ। ਪੰਜਾਬ ਬਹੁਤ ਖੁਸ਼ਹਾਲ ਧਰਤੀ ਹੈ, ਲੇਕਿਨ ਉੱਥੇ ਹਰ ਰੋਜ਼ ਕੋਈ ਨਾ ਕੋਈ ਨਵਾਂ ਬੰਦਾ ਖੜਾ ਹੋ ਕੇ ਜੀ ਸਿੱਖ ਹਿੰਦੂ ਹੈ, ਕੋਈ ਹਿੰਦੂਆਂ ਨੂੰ ਗਾਲਾਂ ਕੱਢਦਾ, ਕੋਈ ਸਿੱਖਾਂ ਨੂੰ ਗਾਲਾਂ ਕੱਢਦਾ। ਪੰਜਾਬ ਦੀ ਆਪਸੀ ਭਾਈਚਾਰੇ ਨੂੰ ਖਤਮ ਕਰਕੇ ਅਸੀਂ ਉਹ ਕਿਉਂ ਕਿਉਂ ਨਹੀਂ ਦੱਸਦੇ ਅਸੀਂ ਉਹ ਗੱਲ ਵੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਮਨੁੱਖੀ ਅਧਿਕਾਰਾਂ ਲਈ ਸ਼ਹੀਦੀ ਦਿੱਤੀ ਹੈ?
ਹੂੰ।
ਅਸੀਂ ਕਿਉਂ ਨਾ ਆਇਡੈਂਟਿਕ ਆਇਡੈਂਟੀਫਾਈ ਕਰਕੇ ਉਹਨਾਂ ਲੋਕਾਂ ਨੂੰ ਅੱਜ ਤੱਕ ਚੁੱਪ ਨਹੀਂ ਕਰਾ ਪਾਏ? ਪੰਜਾਬ ਵਿੱਚ ਹੇਟਰਡ ਫੈਲਾਉਣ ਵਾਲੇ ਲੋਕਾਂ ਨੂੰ ਚੁੱਪ ਨਹੀਂ ਕਰਾ ਪਾਏ, ਲੇਕਿਨ ਜਿਹੜੇ ਇਤਿਹਾਸ ਦੀ ਗੱਲ ਕਰਦੇ ਆ ਸਾਨੂੰ ਉਹ ਜ਼ਰੂਰ ਚੁੱਪਦੇ ਆ।